Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਰਸਨਾ ਪਵਿੱਤਰ ਕਰੀਏ, ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕਮੈਂਟ ਬਾਕਸ 'ਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਭਰਨੀ ਜੀ। ਸਾਧ ਸੰਗਤ ਜੀ, ਗੁਰਬਾਣੀ ਦਾ ਫਰਮਾਨ ਹੈ, ਜਿਸ ਦਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੇ ਕੋਈ। ਹੁਣ ਜਿਹਦੇ ਵੱਲ ਮੇਰਾ ਪਿਆਰਾ ਪ੍ਰੀਤਮ ਪਿਆਰਾ ਹੋ ਜਾਵੇ, ਜਿਹਦੇ ਵੱਲ ਅਕਾਲ ਪੁਰਖ ਹੋ ਜਾਵੇ, ਜਿਹੜੀ ਰਾਖੀ ਆਪ Baba Deep Singh Ji ਕਰ ਰਹੇ ਹੋਣ, ਆਪ ਸ਼ਹੀਦ ਸਿੰਘ ਕਰ ਰਹੇ ਹੋਣ, ਸਾਧ ਸੰਗਤ ਜੀ ਉਹਨੂੰ ਕੋਈ ਮਾਰ ਨਹੀਂ ਸਕਦਾ। ਇਸ ਲਈ ਸਾਧ ਸੰਗਤ ਜੀ, ਸਾਨੂੰ ਆਪਣੇ ਗੁਰੂ ਤੇ ਅਟੁੱਟ ਵਿਸ਼ਵਾਸ ਹੋਣਾ ਚਾਹੀਦਾ ਹੈ। ਅਸੀਂ ਜੇਕਰ ਗੁਰੂ ਜੀ ਕੋਲੋਂ ਕੁਝ ਵੀ ਮੰਗ ਰਹੇ ਹਾਂ ਤੇ ਸਾਨੂੰ ਅਟੁੱਟ ਵਿਸ਼ਵਾਸ ਹੋਣਾ ਚਾਹੀਦਾ ਹੈ। ਸਾਧ ਸੰਗਤ ਜੀ, ਹਮੇਸ਼ਾ ਬਾਣੀ ਦੇ ਲੜ ਲੱਗਿਆ ਕਰੋ, ਹਮੇਸ਼ਾ ਗੁਰਬਾਣੀ ਦਾ ਜਾਪ ਕਰਿਆ ਕਰੋ। ਪਾਠ ਕਰਨ ਦੇ ਵਿੱਚ ਕਦੀ ਵੀ ਨਾਗਾ ਨਹੀਂ ਪਾਉਣਾ ਚਾਹੀਦਾ, ਹਮੇਸ਼ਾ ਰੋਜ਼ ਦੇ ਰੋਜ਼ ਪਾਠ ਕਰਨਾ ਚਾਹੀਦਾ ਹੈ। ਸਾਧ ਸੰਗਤ ਜੀ, ਜੇ ਅੱਜ ਦੁੱਖ ਹੈ ਤੇ ਅੱਗੇ ਸੁੱਖ ਵੀ ਜ਼ਰੂਰ ਦੇਖਣ ਨੂੰ ਮਿਲੇਗਾ। ਇਹ ਸਾਰੀਆਂ ਕਰਮਾਂ ਦੀ ਖੇਡਾਂ ਨੇ। ਸਾਧ ਸੰਗਤ ਜੀ, ਸੋ ਜਿਹੜੀ ਰਾਖੀ ਉਹ ਅਕਾਲ ਪੁਰਖ ਕਰ ਰਿਹਾ ਹੋਵੇ, ਉਹਨੂੰ ਕੋਈ ਦੁਸ਼ਮਣ ਜਿੰਨੇ ਮਰਜ਼ੀ ਵੱਡੇ ਦੁਸ਼ਮਣ ਹੋਣ, ਲੱਖ ਯਤਨ ਕਰ ਲੈਣ, ਹਾਨੀ ਪਹੁੰਚਾ ਨਹੀਂ ਸਕਦੇ। ਲੱਖ ਰੋਗ ਚੰਬੜੇ ਹੋਣ, ਲੱਖ ਪਰੇਸ਼ਾਨੀਆਂ ਆਣ ਕੇ ਘੇਰਾ ਪਾ ਲੈਣ, ਉਹਦਾ ਮਾਨਸਿਕ ਜੋ ਪੱਧਰ ਹੈ ਉਹਨੂੰ ਥੱਲੇ ਨਹੀਂ ਸੁੱਟ ਸਕਦੇ, ਕਿਉਂਕਿ ਉਹਦੀ ਰਾਖੀ ਆਪ ਅਕਾਲ ਪੁਰਖ ਕਰ ਰਹੇ ਹੁੰਦੇ ਨੇ, ਉਹਦੀ ਰਾਖੀ ਆਪ ਸਤਿਗੁਰੂ ਨਾਨਕ ਸਾਹਿਬ ਕਰਦੇ ਹੁੰਦੇ ਨੇ। ਸਾਧ ਸੰਗਤ ਜੀ, ਸੋ ਇਸੇ ਲਈ ਹਮੇਸ਼ਾ ਉੱਠਦੇ ਬਹਿੰਦੇ ਤੁਰਦੇ ਫਿਰਦੇ ਖਾਂਦਿਆਂ ਪੀਂਦਿਆਂ ਸੌਂਦਿਆਂ ਹਮੇਸ਼ਾ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕਰਦੇ ਰਹਿਣਾ ਚਾਹੀਦਾ। ਪਾਤਸ਼ਾਹ ਜੀ, ਤੁਸੀਂ ਮੈਨੂੰ ਇਹ ਸਰੀਰ ਬਖਸ਼ਿਆ, ਅੱਖਾਂ ਦਿੱਤੀਆਂ, ਕੰਨ ਦਿੱਤੇ, ਨੱਕ ਦਿੱਤਾ, ਹੱਥ ਦਿੱਤਾ, ਪੈਰ ਦਿੱਤੇ, ਤੁਹਾਡਾ ਬਹੁਤ ਧੰਨਵਾਦ। ਸਾਧ ਸੰਗਤ ਜੀ, ਅਸੀਂ ਸ਼ੁਕਰਾਨਾ ਨਹੀਂ ਕਰਦੇ, ਕਿਉਂਕਿ ਸਾਧ ਸੰਗਤ ਜੀ ਜੇ ਸਾਡੇ ਹੱਥ ਪੈਰ ਨਾ ਹੁੰਦੇ ਅਸੀਂ ਪਰਮਾਤਮਾ ਦਾ ਕੀ ਵਿਗਾੜ ਲੈਂਦੇ, ਅਸੀਂ ਅਕਾਲ ਪੁਰਖ ਨੂੰ ਕੀ ਕਰ ਲੈਂਦੇ। ਹੁਣ ਜੇ ਪਰਮਾਤਮਾ ਨੇ ਕਿਰਪਾ ਕੀਤੀ ਹੈ, ਸਾਡੇ ਹੱਥ ਪੈਰ ਸਹੀ ਸਲਾਮਤ ਨੇ, ਇਹ ਤੋਂ ਵੱਡੀ ਦਾਤ ਹੋਰ ਕੀ ਹੋ ਸਕਦੀ ਹੈ। ਸਾਧ ਸੰਗਤ ਜੀ, ਜੇ ਅਸੀਂ ਧਰਤੀ ਤੇ ਜਨਮ ਲਿਆ ਹੈ, ਅਸੀਂ ਸਾਹ ਲੈ ਰਹੇ ਹਾਂ, ਅਸੀਂ ਦੇਖ ਪਾ ਰਹੇ ਹਾਂ, ਆਪਣੇ ਆਪ ਇਹ ਸਾਰੀ ਮਸ਼ੀਨਰੀ ਕੰਮ ਕਰ ਰਹੀ ਹੈ, ਸਹੀ ਸਲਾਮਤ ਕਰ ਰਹੀ ਹੈ, ਚੱਜ ਨਾਲ ਕਰ ਰਹੀ ਹੈ, ਤੇ ਸਮਝ ਲੈਣਾ ਚਾਹੀਦਾ ਹੈ ਸਾਧ ਸੰਗਤ ਜੀ ਕਿ ਇਹ ਕਿਰਪਾ ਤੋਂ ਬਿਨਾਂ ਕੁਝ ਨਹੀਂ ਹੋ ਰਿਹਾ। ਜਿਸ ਦਿਨ ਅਕਾਲ ਪੁਰਖ ਦੀ ਕਿਰਪਾ ਬੰਦ ਹੋ ਗਈ, ਸਾਧ ਸੰਗਤ ਜੀ ਸਮਝ ਲੈਣਾ ਉਹ ਦਿਨ ਸਾਡਾ ਆਖਰੀ ਦਿਨ ਹੋਏਗਾ, ਕਿਉਂਕਿ ਉਹਦੀ ਕਿਰਪਾ ਤੋਂ ਬਿਨਾਂ ਅਸੀਂ ਇੱਕ ਕਦਮ ਨਹੀਂ ਪੁੱਟ ਸਕਦੇ।
ਇਸ ਲਈ ਸਾਧ ਸੰਗਤ ਜੀ, ਸਾਨੂੰ ਰੋਜ਼ ਪਾਠ ਕਰਨਾ ਚਾਹੀਦਾ ਹੈ, ਸਾਨੂੰ ਰੋਜ਼ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਕਿ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਸਾਨੂੰ ਦੇਖਣ ਲਈ ਅੱਖਾਂ ਦਿੱਤੀਆਂ, ਸੁਣਨ ਲਈ ਕੰਨ ਦਿੱਤੇ ਹਨ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।